ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਜੀਵਨ ਵਿੱਚੋਂ ਆਪ ਜੀ ਦੇ ਨਾਲ ਇੱਕ ਸਾਖੀ ਦੀ ਸਾਂਝ ਪਾਈਏ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਸਹਿਜ ਕੀ ਅਕਥ ਕਥਾ ਹੈ ਨਿਰਾਰੀ। ਸੋ ਇਹ ਉਸ ਸਮੇਂ ਦੀ ਗੱਲ ਹੈ ਜਦੋਂ ਬਾਬਾ ਜੀ ਹਲੇ ਸੰਗਤਾਂ ਦੇ ਵਿੱਚ ਇੰਨੇ ਪ੍ਰਗਟ ਨਹੀਂ ਹੋਏ। ਹਲੇ ਬਹੁਤੇ ਲੋਕਾਂ ਨੂੰ ਬਾਬਾ ਜੀ ਦੇ ਬਾਰੇ ਪਤਾ ਨਹੀਂ ਸੀ ਤੇ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਬਾਬਾ ਜੀ ਦੀ ਸ਼ਰਧਾ ਵਧੀ। ਸੋ ਆਓ ਉਹ ਕੌਤਕ ਕੀ ਕੀ ਵਰਤੇ, ਆਓ ਸਰਵਣ ਕਰੀਏ। ਸੋ ਇਹ ਜੋ ਕੌਤਕ ਵਰਤ ਰਹੇ ਸਨ, ਇਹ ਲੋਕ ਵੇਖ ਕੇ ਲੋਕਾਂ ਵਿੱਚ ਬਾਬਾ ਜੀ ਪ੍ਰਤੀ ਬੜੀ ਸ਼ਰਧਾ ਹੋਈ। ਇੱਕ ਵਾਰ ਦੀ ਗੱਲ ਹੈ, ਬਾਬਾ ਜੀ ਧਾਰੀਵਾਲ ਵੱਲੋਂ ਸੂਏ ਦੇ ਕੰਢੇ ਕੰਢੇ ਪੈਦਲ ਚੱਲ ਕੇ ਘੁੰਮਣਾ ਵੱਲ ਨੂੰ ਆ ਰਹੇ ਸਨ ਤੇ ਸ਼ਾਮ ਦਾ ਸਮਾਂ ਸੀ ਤੇ ਲਾਗਲੇ ਪਿੰਡਾਂ ਦੇ ਕੁਝ ਲੋਕ ਧਾਰੀਵਾਲ ਤੋਂ ਕੱਪੜੇ ਵਾਲੇ ਕਾਰਖਾਨੇ 'ਚੋਂ ਕੰਮ ਕਰਕੇ ਸਾਈਕਲਾਂ 'ਤੇ ਵਾਪਸ ਆ ਰਹੇ ਸਨ। ਇਹ ਸਿਆਲ ਦਾ ਸਮਾਂ ਸੀ। ਉਹਨਾਂ ਸੰਤਾਂ ਨੂੰ ਪੈਦਲ ਜਾਂਦਿਆਂ ਵੇਖਿਆ ਤੇ ਉਹਨਾਂ ਆਪਣੇ ਸਾਈਕਲ ਰੋਕ ਲਏ। ਇੱਕ ਸੱਜਣ ਨੇ ਬੇਨਤੀ ਕੀਤੀ ਕਿ ਆਪ ਜੀ ਸਾਈਕਲ 'ਤੇ ਬੈਠ ਜਾਓ, ਸਰਦੀ ਹੈ, ਦਿਨ ਡੁੱਬ ਗਿਆ ਹੈ, ਕਾਫੀ ਹਨੇਰਾ ਹੋ ਗਿਆ ਹੈ ਤੇ ਆਪ ਜੀ ਸਾਡੇ ਨਾਲ ਚੱਲ ਪਓ। ਉਹਨਾਂ ਨੇ ਇੱਕ ਦੋ ਵਾਰੀ ਬਾਬਾ ਜੀ ਨੂੰ ਬੇਨਤੀ ਕੀਤੀ ਤੇ ਪਰ ਬਾਬਾ ਜੀ ਉਹਨਾਂ ਦੇ ਸਾਈਕਲ 'ਤੇ ਨਹੀਂ ਬੈਠੇ, ਕਿਉਂਕਿ ਮਹਾਂਪੁਰਖ ਜਦੋਂ ਵੀ ਕਿਤੇ ਜਾਂਦੇ ਸਨ, ਜਾਂ ਪੈਦਲ ਜਾਂਦੇ ਜਾਂ ਸਾਈਕਲ 'ਤੇ ਜਾਂ ਕਿਸੇ 'ਤੇ ਵੀ, ਤਾਂ ਵਾਹਿਗੁਰੂ ਵਾਹਿਗੁਰੂ ਕਰਦੇ ਹੀ ਆਪਣਾ ਸਫ਼ਰ ਪੂਰਾ ਕਰਦੇ ਸਨ, ਪਾਠ ਕਰਦੇ, ਸਿਮਰਨ ਕਰਦੇ ਹੀ। ਸੋ ਮਹਾਂਪੁਰਖਾਂ ਨੇ ਵੀ ਸ਼ਾਇਦ ਇਸੇ ਤਰ੍ਹਾਂ ਜਾਣਾ ਹੋਵੇ। ਉਹਨਾਂ ਨੇ ਜੋ ਬੇਨਤੀ ਕੀਤੀ, ਬਾਬਾ ਜੀ ਨਹੀਂ ਬੈਠੇ, ਤਾਂ ਆਪਣੀ ਚਾਲੇ ਨਾਮ ਜਪਦੇ ਜਪਦੇ ਤੁਰਦੇ ਗਏ ਤੇ ਉਹ ਵੀਰ ਸਾਈਕਲ 'ਤੇ ਚੜ੍ਹ ਕੇ ਚੱਲ ਪਏ। ਜਦੋਂ ਕਾਫੀ ਅੱਗੇ ਨਿਕਲ ਆਏ ਤੇ ਉਹ ਨਿੱਕੇ ਘੁੰਮਣਾ ਦੇ ਪੁਲ ਕੋਲ ਪੁੱਜੇ ਤਾਂ ਕੀ ਵੇਖਦੇ ਹਨ ਕਿ ਬਾਬਾ ਹਜ਼ਾਰਾ ਸਿੰਘ ਜੀ ਉਹਨਾਂ ਦੇ ਅੱਗੇ ਅੱਗੇ ਡੇਰੇ ਵੱਲ ਨੂੰ ਤੁਰੇ ਜਾ ਰਹੇ ਹਨ। ਉਹ ਹੈਰਤ ਵਿੱਚ ਪੈ ਗਏ, ਹੈਰਾਨ ਹੋ ਗਏ ਕਿ ਇਹ ਕੀ ਕੌਤਕ ਹੈ, ਅਸੀਂ ਤਾਂ ਇਹਨਾਂ ਨੂੰ ਪਿੱਛੇ ਛੱਡ ਕੇ ਆਏ ਸਾਂ ਰਸਤੇ ਵਿੱਚ ਤੇ ਆਪਾਂ ਕਿਤੇ ਰੁਕੇ ਵੀ ਨਹੀਂ ਤੇ ਇਹ ਸਾਡੇ ਤੋਂ ਪਹਿਲੇ ਕਿਵੇਂ ਆ ਗਏ?
ਉਹ ਬੜੇ ਹੈਰਾਨ ਹੋਏ, ਪਰ ਉਹਨਾਂ ਨੂੰ ਕੁਝ ਸਮਝ ਨਾ ਆਈ। ਸੋ ਇਸੇ ਤਰ੍ਹਾਂ ਇੱਕ ਵਾਰੀ ਇਹਨਾਂ ਦੇ ਪਿੰਡ ਦੇ ਇੱਕ ਵਿਅਕਤੀ ਬਿਹਾਰੀ ਸ਼ਾਹ, ਜੋ ਬਾਅਦ ਵਿੱਚ ਪਿੰਡ ਦਾ ਸਰਪੰਚ ਬਣਿਆ, ਉਹ ਵੀ ਧਾਰੀਵਾਲ ਤੋਂ ਸਾਈਕਲ 'ਤੇ ਆ ਰਿਹਾ ਸੀ। ਉਸਨੇ ਵੇਖਿਆ ਕਿ ਬਾਬਾ ਜੀ ਉਸਦੇ ਅੱਗੇ ਅੱਗੇ ਪੈਦਲ ਪਿੰਡ ਨੂੰ ਜਾ ਰਹੇ ਹਨ ਤੇ ਉਸਨੇ ਸਾਈਕਲ ਰੋਕ ਲਿਆ ਤੇ ਕਹਿਣ ਲੱਗਾ ਕਿ ਸਾਈਕਲ 'ਤੇ ਬੈਠ ਜਾਓ, ਦਿਨ ਡੁੱਬ ਚੱਲਿਆ ਹੈ। ਪਰ ਬਾਬਾ ਜੀ ਨਹੀਂ ਬੈਠੇ। ਇੱਕ ਦੋ ਵਾਰੀ ਬਿਹਾਰੀ ਸ਼ਾਹ ਨੇ ਬਾਬਾ ਜੀ ਨੂੰ ਕਿਹਾ, ਜਦੋਂ ਨਾ ਬੈਠੇ ਤਾਂ ਉਹ ਵੀ ਆਪਣੇ ਸਾਈਕਲ 'ਤੇ ਚੜ੍ਹ ਕੇ ਪਿੰਡ ਨੂੰ ਤੁਰ ਪਿਆ। ਜਦੋਂ ਪਿੰਡ ਦੇ ਲਾਗੇ ਪੁੱਜਾ ਤਾਂ ਵੇਖ ਕੇ ਹੈਰਾਨ ਰਹਿ ਗਿਆ ਕਿ ਬਾਬਾ ਜੀ ਤਾਂ ਉਸਦੇ ਅੱਗੇ ਅੱਗੇ ਤੁਰੇ ਜਾ ਰਹੇ ਹਨ। ਉਸਨੇ ਕੌਤਕ ਬਾਰੇ ਸਭ ਨੂੰ ਦੱਸਿਆ ਤੇ ਬਾਅਦ ਵਿੱਚ ਬੜੀ ਸ਼ਰਧਾ ਤੇ ਪਿਆਰ ਨਾਲ ਡੇਰੇ ਆ ਕੇ ਬਾਬਾ ਜੀ ਦੀ ਸੰਗਤ ਕਰਨ ਲੱਗਾ। ਸੋ ਐਸੇ ਕੌਤਕ ਬਾਬਾ ਜੀ ਨੇ ਸੰਸਾਰ 'ਚ ਵਿਚਰਦਿਆਂ ਕੀਤੇ, ਜੋ ਕਹਿਣ ਕਥਨ ਤੋਂ ਬਾਹਰੇ ਹਨ। ਸੋ ਐਸੀਆਂ ਗੱਲਾਂ ਜਿਹੜੀਆਂ ਇਹਨਾਂ ਸਾਈਕਲ ਵਾਲਿਆਂ ਨਾਲ, ਬਿਹਾਰੀ ਸ਼ਾਹ ਦੇ ਨਾਲ ਵਾਪਰੀਆਂ, ਇਹ ਕੌਤਕ ਹੁਣ ਰੋਜ਼ ਰੋਜ਼ ਵਾਪਰਨ ਲੱਗੇ। ਲੋਕਾਂ ਨੂੰ ਸਮਝ ਆਉਣ ਲੱਗੀ ਕਿ ਇਹ ਕੋਈ ਆਮ ਰੂਹ ਨਹੀਂ ਹੈ। ਸੋ ਅੱਖਾਂ ਵਾਲਿਆਂ ਨੇ ਤਾਂ ਪਹਿਲਾਂ ਹੀ ਵੇਖ ਲਿਆ ਸੀ ਕਿ ਇਹ ਰੰਗ ਚਲੂਲਾ ਪ੍ਰਭੂ ਪ੍ਰੇਮ ਦਾ ਹੈ, ਆਪਣਾ ਰੰਗ ਵਿਖਾਏਗਾ। ਜਿਹੜੇ ਲੋਕ ਪਹਿਲਾਂ ਹੋਰ ਨਿਗਾਹ ਦੇ ਨਾਲ ਵੇਖਦੇ ਸਨ, ਹੁਣ ਉਹ ਪ੍ਰੇਮ ਅਤੇ ਸ਼ਰਧਾ ਨਿਗਾਹ ਦੇ ਨਾਲ ਬਾਬਾ ਜੀ ਦੇ ਦਰਸ਼ਨ ਕਰਨ ਲੱਗ ਪਏ। ਜਿਹੜੇ ਪਹਿਲਾਂ ਕਈ ਤਰ੍ਹਾਂ ਦੇ ਕੱਚੇ ਪਿੱਚੇ ਬੋਲ ਬੋਲਦੇ ਸਨ, ਹੁਣ ਉਹ ਅੱਗੇ ਦੀ ਹੋ ਕੇ ਨਿਮਰਤਾ ਪੂਰਵਕ ਫਤਿਹ ਬੁਲਾਉਣ ਲੱਗ ਪਏ। ਘਰ ਘਰ ਉਹਨਾਂ ਦੀ ਬੰਦਗੀ, ਫਕੀਰੀ ਅਤੇ ਤਪ ਦੀਆਂ ਗੱਲਾਂ ਹੋਣ ਲੱਗ ਪਈਆਂ। ਫੁੱਲ ਖਿੜਿਆ ਤਾਂ ਭੌਰੇ ਆਪਣੇ ਆਪ ਆ ਜਾਂਦੇ ਹਨ। ਕੋਈ ਸੱਦਣ ਦੀ ਲੋੜ ਨਹੀਂ ਪੈਂਦੀ, ਨਾ ਕੋਈ ਸੱਦਣ ਜਾਂਦਾ। ਕੋਈ ਕੋਈ ਰਸੀਆ ਹੁਣ ਕੁਟੀਆ ਵਿੱਚ ਆ ਕੇ ਬਹਿੰਦਾ, ਦਰਸ਼ਨ ਕਰਦਾ, ਬਚਨ ਬਿਲਾਸ ਸੁਣਦਾ ਤੇ ਨਿਹਾਲ ਹੋ ਜਾਂਦਾ। ਸੋ ਇਸ ਤਰ੍ਹਾਂ ਬਾਬਾ ਜੀ ਦੇ ਬਚਨ ਕਹਿਣ ਕਥਨ ਤੋਂ ਬਾਹਰੇ ਹਨ। ਸੋ ਜਿਨ੍ਹਾਂ ਨੇ ਵੀ ਬਾਬਾ ਜੀ ਦੇ ਦਰਸ਼ਨ ਕੀਤੇ, ਸੋ ਵੱਡੇ ਭਾਗਾਂ ਵਾਲੇ ਉਹ ਜੀਵ ਹਨ, ਉਹ ਧੰਨ ਹਨ।
ਸੋ ਇਸ ਤਰ੍ਹਾਂ ਬਾਬਾ ਜੀ ਨੇ ਬੜੇ ਕੌਤਕ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ। ਸੋ ਬਾਬਾ ਜੀ ਮੇਨ ਬਚਨ ਕਰਿਆ ਕਰਦੇ ਸਨ ਕਿ ਭਾਈ ਨਾਮ ਜਪੋ, ਮਾਲਪਾ ਖਾਣੇ ਛੱਡੋ, ਗੁਰੂ ਵਾਲੇ ਬਣੋ, ਕਿਉਂਕਿ ਦਰਗਾਹ ਨੂੰ ਇਹੋ ਰਾਹ ਜਾਂਦਾ ਹੈ। ਸੋ ਗੁਰਬਾਣੀ ਪੜ੍ਹੀਏ, ਸੇਵਾ ਸਿਮਰਨ ਕਰੀਏ, ਨਸ਼ਿਆਂ ਤੋਂ ਰਹਿਤ ਹੋ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸੋ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਭਾਈ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ, ਸਾਧ ਸੰਗਤ ਬਖਸ਼ਣ ਯੋਗ ਹੈ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।